ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਜਾਣੂ ਹੋ ਕਿ ਵਿਰਾਸਤ ਸਿੱਖੀਜ਼ਮ ਟਰੱਸਟ ਹਮੇਸ਼ਾ ਜਿਹੜਾ ਹੈ ਸਿੱਖ ਮਾਈਨੋਰਿਟੀ ਬੱਚਿਆਂ ਲਈ ਜਿਹੜਾ ਹੈ ਕੁਛ ਨਾ ਕੁਛ, ਕੁਛ ਨਾ ਕੁਛ ਐਜੂਕੇਸ਼ਨ ਨੂੰ ਲੈ ਕੇ ਕਾਰਜ ਕਰਦਾ ਰਹਿੰਦਾ ਹੈ। ਇਸੇ ਕੜੀ ਦੇ ਵਿੱਚ ਅੱਜ ਅਸੀਂ ਆਪ ਜੀ ਨੂੰ ਇੱਕ ਇਨਫੋਰਮੇਸ਼ਨ ਸਾਂਝੀ ਕਰਨਾ ਚਾਹੁੰਦੇ ਹਾਂ ਕਿ ਇਸ ਸਮੇਂ ਜਾਮੀਆ ਮਿਲੀਆ ਯੂਨੀਵਰਸਿਟੀ ਦੇ ਰੈਜ਼ੀਡੈਂਸ਼ੀਅਲ ਕੋਚਿੰਗ ਅਕੈਡਮੀ ਦੇ ਫਾਰਮ ਨਿਕਲਣ ਵਾਲੇ ਨੇ। ਉਹ ਜਿਹੜੇ ਫਾਰਮ ਨੇ, ਮੇਰੇ ਪਿਆਰੇ ਬੱਚੋ, ਜੋ ਵੀ ਬੱਚਾ UPSC ਦੀ ਤਿਆਰੀ ਕਰਨਾ ਚਾਹੁੰਦਾ ਹੈ ਔਰ ਬੱਚਾ ਜਿਹੜਾ ਸਿੰਸੀਅਰ ਹੈ, ਉਹਦੇ ਲਈ ਇਹ ਇਨਫੋਰਮੇਸ਼ਨ ਹੈ ਕਿ ਉਹਦੇ ਵਿੱਚ ਕਰੀਬ 150 ਬੱਚੇ ਜਾਮੀਆ ਯੂਨੀਵਰਸਿਟੀ ਲੈਂਦੀ ਹੈ। ਉਹਦੇ ਵਿੱਚ ਉਹ SC, ST, women's ਔਰ ਜਿੰਨੇ ਵੀ ਮਾਈਨੋਰਿਟੀਜ਼ ਹੈ, ਸਿੱਖ ਮਾਈਨੋਰਿਟੀ ਹੋ ਗਈ, ਮੁਸਲਿਮ ਮਾਈਨੋਰਿਟੀ ਜਾਂ ਆਪਣੇ ਕ੍ਰਿਸਚਨ ਮਾਈਨੋਰਿਟੀ ਜਾਂ ਬੁੱਧਿਜ਼ਮ ਜਾਂ ਜੈਨਿਜ਼ਮ ਤੋਂ ਜਿਹੜੇ ਵੀ ਮਤ ਤੋਂ ਮਾਈਨੋਰਿਟੀਜ਼, ਜਿਹੜੀ ਇੰਡੀਅਨ ਗਵਰਨਮੈਂਟ ਦੀਆਂ ਪ੍ਰਮਾਣਿਤ ਮਾਈਨੋਰਿਟੀਜ਼ ਆਉਂਦੀਆਂ ਹੈ, ਉਹਨਾਂ ਸਭ ਬੱਚਿਆਂ ਨੂੰ ਉਹ ਫ੍ਰੀ ਆਫ ਕਾਸਟ ਉਹਦੇ ਵਿੱਚ ਐਜੂਕੇਸ਼ਨ ਕਰਾਉਂਦੇ ਨੇ। ਔਰ ਬੜੀ ਹੈਰਾਨਗੀ ਦੀ ਗੱਲ ਮੈਂ ਤੁਹਾਨੂੰ ਹੋਰ ਸਾਂਝੀ ਕਰਨਾ ਚਾਹੁੰਦਾ ਕਿ ਉਹ ਉਹਦੇ ਨਾਲ ਜਿਹੜਾ ਹੈ ਉਹਦੇ ਦੇ ਨਾਲ, ਯੂਨੀਵਰਸਿਟੀ ਦੇ ਨਾਲ ਹੋਸਟਲ ਵੀ ਪ੍ਰੋਵਾਈਡ ਕਰਾਉਂਦੇ ਨੇ ਔਰ ਹੋਸਟਲ ਵੀ ਬਹੁਤ ਹੀ ਨੋਮੀਨਲ ਪੈਸੇ ਦੇ ਵਿੱਚ ਉਹ ਕਰਾਉਂਦੇ ਨੇ। ਤੇ ਇਹ ਆਪ ਸਭ ਲਈ ਬਹੁਤ ਇੱਕ ਖੁਸ਼ੀ ਦੀ ਗੱਲ ਹੈ ਔਰ ਮੈਂ ਸਭ ਨੂੰ ਅਵੇਅਰ ਕਰਨਾ ਚਾਹੁੰਦਾ ਕਿ ਤੁਸੀਂ ਇਹ RCA ਦਾ ਜਿਹੜਾ ਅਕੈਡਮੀ ਫਾਰਮ ਆਉਂਦਾ ਹੈ, ਉਹ ਗੂਗਲ ਤੇ ਇਸ ਅਗਲੇ ਹਫਤੇ ਤੋਂ ਆ ਰਿਹਾ ਹੈ ਤੇ ਇਸ ਫਾਰਮ ਲਈ ਤੁਸੀਂ ਜ਼ਰੂਰ ਇਹਨੂੰ ਅਪਲਾਈ ਕਰੋ। ਜਿਹੜੇ ਬੱਚੇ UPSC ਦਾ ਪੇਪਰ ਦੇਣਾ ਚਾਹੁੰਦੇ ਨੇ ਔਰ ਸਿੰਸੀਅਰ ਨੇ, ਉਹ ਜ਼ਰੂਰ ਅਪਲਾਈ ਕਰਨ। ਔਰ ਦੇਖੋ, ਤੁਹਾਡੀ ਕੋਚਿੰਗ ਦੇ ਪੈਸੇ ਫ੍ਰੀ ਹੁੰਦੇ ਨੇ ਤੇ ਉਹਦੇ ਲਈ ਵੀ ਅਗਰ ਤੁਸੀਂ ਕੋਚਿੰਗ ਵੀ ਕਰਨਾ ਚਾਹੁੰਦੇ ਹੋ ਤੇ ਵਿਰਾਸਤ ਸਿੱਖੀਜ਼ਮ ਟਰੱਸਟ ਜਿਹੜੀ ਹੈ, ਉਹਦੀ ਕੋਚਿੰਗ ਲਈ ਵੀ ਤੁਹਾਨੂੰ ਹੈਲਪ ਕਰੇਗੀ ਬੜੇ ਹੀ ਨੋਮੀਨਲ ਕਾਸਟ ਦੇ ਉੱਤੇ। ਅਸੀਂ ਤੁਹਾਨੂੰ ਨੰਬਰ ਦੇ ਦਿਆਂਗੇ, ਤੁਸੀਂ ਉਹਨਾਂ ਦੇ ਅਕੈਡਮੀਜ਼ ਨਾਲ ਜਾ ਕੇ ਜਾਮੀਆ ਦੇ ਇਸ ਟੈਸਟ ਲਈ ਵੀ ਤੁਸੀਂ ਕੋਚਿੰਗ ਲੈ ਕੇ ਤੁਸੀਂ ਕੰਮ ਕਰ ਸਕਦੇ ਹੋ। ਤੇ ਮੈਂ ਜ਼ਰੂਰ ਚਾਹਾਂਗਾ, ਕਿਉਂਕਿ RCA ਜਿਹੜੀ ਜਾਮੀਆ ਦੀ ਜਿਹੜੀ ਅਕੈਡਮੀ ਹੈ, ਇਹ ਕਰੀਬ ਹਰ ਸਾਲ 30 ਤੋਂ ਲੈ ਕੇ 35 ਬੱਚੇ UPSC ਦੇ ਵਿੱਚ ਭਰਤੀ ਕਰਾਉਂਦੀ ਹੈ, ਜਿਹੜੇ ਸਿਵਲ ਸਰਵਿਸ ਦੇ ਵਿੱਚ ਲੱਗਦੇ ਆ ਔਰ ਬੱਚੇ ਨਾਮਨਾ ਖੱਟਦੇ ਨੇ। ਔਰ ਕਈ ਸਿੱਖ ਬੱਚੇ ਵੀ ਇੱਥੋਂ ਲੱਗ ਕੇ ਤੇ UPSC ਇੱਥੋਂ ਕਲੀਅਰ ਕਰਕੇ ਤੇ ਭਾਰਤ ਸਰਕਾਰ ਦੇ ਵਿੱਚ ਚੰਗੀ ਥਾਵਾਂ ਤੇ ਲੱਗੇ ਹੋਏ ਨੇ। ਆਸ ਕਰਦਾ, ਉਮੀਦ ਕਰਦਾ ਹਾਂ ਇਹ ਵੀਡੀਓ ਆਪ ਜੀ ਨੂੰ ਪਸੰਦ ਆਏਗੀ। ਮੈਂ ਆਪ ਸਭ ਨੂੰ ਬੇਨਤੀ ਕਰਾਂਗਾ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਸ਼ੇਅਰ ਕਰੋ, ਜਿਹਦੇ ਨਾਲ ਕਿ ਔਰ ਖਾਸ ਕਰ ਜਿਹੜੀਆਂ ਸਾਡੀਆਂ ਮਾਤਾਵਾਂ, ਭੈਣਾਂ, ਬੱਚੀਆਂ ਜਿਹੜੀਆਂ ਹੈਗੀਆਂ, ਕੁੜੀਆਂ ਹੈਗੀਆਂ, ਉਹਨਾਂ ਨੂੰ ਵੀ ਸ਼ੇਅਰ ਕਰੋ ਕਿ ਇਹ UPSC ਦਾ ਜਿਹੜਾ ਤਿਆਰੀ ਲਈ ਜੋ ਇਹ ਜਾਮੀਆ ਦਾ ਇੱਕ ਉਪਰਾਲਾ ਹੈ, ਉਸ ਉਪਰਾਲੇ ਦਾ ਅਸੀਂ ਜ਼ਿਆਦਾ ਤੋਂ ਜ਼ਿਆਦਾ ਲਾਹਾ ਲੈ ਕੇ ਸਾਡੇ ਬੱਚੇ ਜਿਹੜੇ ਕਿ ਮਿਡਲ ਪਰਿਵਾਰਾਂ ਚੋਂ ਨੇ, ਉਹ ਵੀ ਬੱਚੇ UPSC ਦੀ ਤਿਆਰੀ ਕਰ ਸਕਦੇ ਨੇ। ਇਸ ਖੁਸ਼ਖਬਰੀ।